ਮੈਨੂੰ ਜੇਠ ਸੀ ਜਦੋਂ ਵੇ ਚੰਨਾ ਮੇਰਾ ਲੈਣ ਆਇਆ, ਮੇਰੀ ਤਾਈ ਨੂੰ ਕਹਿੰਦਾ ਵੇ ਮੈਂ ਤਾਂ ਸੁਣਿਆ ਸੀ ਤਾਇਆ, ਇਹਨੂੰ ਭਣਵੇ ਨੂੰ ਕੌਣ ਸਮਝਾਵੇ, ਕਿਸੇ ਦੇ ਨਾਲ ਨਹੀਂ ਤੋਰਨੀ।
ਤੇ ਮੇਰੇ ਹਸਬੈਂਡ ਰਾਈਟਰ ਸੀ, ਤਾਂ ਉਹਨਾਂ ਦੀ ਮੈਨੂੰ ਸਪੋਰਟ ਬੜੀ ਮਿਲ ਗਈ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸ਼ੌਕ ਹੈ ਗਾਉਣ ਦਾ, ਤਾਂ ਫਿਰ ਉਹਨਾਂ ਨੇ ਮੈਨੂੰ ਫੁੱਲ ਸਪੋਰਟ ਕੀਤੀ। ਫਿਰ ਅਸੀਂ ਪਰਮਾਨੈਂਟ ਹੀ ਇਸ ਲਾਈਨ 'ਚ ਆ ਗਏ।
ਅੱਛਾ, ਸ਼ੌਕ ਜਿਹੜਾ ਤੁਸੀਂ ਦੱਸਿਆ ਕਿ ਵੀ ਤੁਹਾਡੇ ਹਸਬੈਂਡ ਨੂੰ ਪਤਾ ਲੱਗਿਆ ਵੀ ਤੁਹਾਨੂੰ ਸ਼ੌਕ ਹੈ ਨਾ, ਇਹ ਸ਼ੌਕ ਤੁਹਾਨੂੰ ਕਦੋਂ ਪਿਆ?
ਕੋਈ ਆਂਢ ਗੁਆਂਢ ਇਦਾਂ ਦਾ ਕੋਈ ਹੈ ਨਹੀਂ ਸੀ ਵੀ ਜਿਨ੍ਹਾਂ ਤੋਂ ਮੈਂ ਸੁਣ ਕੇ ਜਾਂ ਕੁਝ ਮੇਰੇ ਮੈਨੂੰ ਸ਼ੌਕ ਪਿਆ ਹੋਵੇ, ਵੀ ਕੋਈ ਵੀ ਇਦਾਂ ਦਾ ਨਹੀਂ ਸੀ।
ਦੇਖ ਕੇ ਪਿਆ ਹੋਵੇ, ਅੱਛਾ।
ਤੇ ਮੈਨੂੰ ਬਚਪਨ ਤੋਂ ਸ਼ੌਕ ਸੀਗਾ, ਮੈਨੂੰ ਆਪ ਨਹੀਂ ਹੁਣ ਤੱਕ ਸਮਝ ਆਈ ਵੀ ਇਹ ਸ਼ੌਕ ਆਇਆ ਕਿੱਥੋਂ। ਮੈਨੂੰ ਸਿਰਫ ਸੁਣਨ ਦਾ ਸ਼ੌਕ ਹੁੰਦਾ ਸੀਗਾ ਵੀ ਰੇਡੀਓ ਦੇ ਨਾਲ ਚੌਵੀ ਘੰਟੇ ਕੰਨ ਲਾਈ ਰੱਖਣੇ ਛੋਟੇ ਹੁੰਦਿਆਂ ਤੋਂ।
ਕੱਢਣਾ ਰੁਮਾਲ ਦੇ ਗਿਓ ਵੇ, ਆਪ ਬਹਿ ਗਿਓ ਵਲੈਤ ਵਿੱਚ ਜਾ ਕੇ, ਕੀ ਲੱਭਾ ਬੇਦਰਦਾ ਵੇ, ਸਾਡੀ ਅੱਲੜਾਂ ਦੀ ਨੀਂਦ ਗੁਆ ਕੇ, ਕੱਢਣਾ ਰੁਮਾਲ ਦੇ ਗਿਓ ਵੇ।
ਮੈਮ, ਜਿਸ ਤਰ੍ਹਾਂ ਤੁਸੀਂ ਕੁਲਦੀਪ ਮਾਣਕ ਜੀ ਦੀ ਗੱਲ ਕਰਦੇ ਹੋ, ਤੇ ਕੁਲਦੀਪ ਮਾਣਕ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਿਵੇਂ?
ਕੁਲਦੀਪ ਮਾਣਕ ਨਾਲ ਮੁਲਾਕਾਤ ਸਾਡੇ ਉਸਤਾਦ ਜੀ ਜਸਵੰਤ ਸਿੰਘ ਭੰਵਰਾ ਸਾਹਿਬ ਦੇ ਆਫਿਸ 'ਚ ਹੋਈ ਸੀ।
ਕਲੀਆਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ ਕੁਲਦੀਪ ਮਾਣਕ ਜੀ ਨੂੰ, ਤੇ ਜਦੋਂ ਤੁਹਾਡੇ ਨਾਲ ਜੁੜ ਗਏ ਹਨਾ, ਤੁਸੀਂ ਰਲ ਕੇ ਗੀਤ ਗਾਉਣ ਲੱਗੇ, ਤੇ ਕਿੱਦਾਂ ਵਿਚਰਦੇ ਸੀਗੇ, ਕਿਸ ਤਰ੍ਹਾਂ ਦਾ ਸੁਭਾਅ ਸੀ?
ਔਰ ਬਹੁਤ ਵਧੀਆ ਦੌਰ ਸੀ, ਸੁਭਾਅ ਬੜਾ ਚੰਗਾ ਸੀਗਾ। ਜਿੰਨਾ ਵੀ ਟਾਈਮ ਉਹਦੇ ਨਾਲ ਮੈਂ ਕੰਮ ਕੀਤਾ, ਬਹੁਤ ਵਧੀਆ ਰਿਹਾ ਉਹ ਟਾਈਮ।
ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਗਾਇਕੀ ਦੇ ਵਿੱਚ ਇੱਕ ਅਲੱਗ ਹੀ ਸਥਾਨ ਰੱਖਣ ਵਾਲੇ ਅੱਜ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਨੇ, ਗੁਲਸ਼ਨ ਕੋਮਲ ਜੀ ਦੇ ਨਾਲ, ਜਿਨ੍ਹਾਂ ਨੇ ਗੀਤਾਂ ਦੇ ਨਾਲ ਆਪਣੀ ਕਾਮਯਾਬੀ ਨੂੰ ਇਸ ਮੁਕਾਮ ਤੱਕ ਹਾਸਲ ਕੀਤੀ ਹੈ। ਜਦੋਂ ਤੁਸੀਂ ਵੀ ਸੁਣੋਗੇ ਤਾਂ ਮੇਰੇ ਖਿਆਲ ਤੋਂ ਸ਼ਾਇਦ ਤੁਸੀਂ ਵੀ ਬਿਨਾਂ ਸੁਣੇ ਰਹਿ ਨਹੀਂ ਪਾਓਗੇ। ਤਾਂ ਮੈਮ, ਸਭ ਤੋਂ ਪਹਿਲਾਂ ਤੁਹਾਡਾ SMZ news channel ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
Thank you ਜੀ। ਮੈਂ ਗੁਲਸ਼ਨ ਕੋਮਲ ਸਰੋਤਿਆਂ ਨੂੰ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ ਕਰਦੀ ਹਾਂ ਤੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ, ਤੁਸੀਂ ਮੈਨੂੰ ਚਾਂਸ ਦਿੱਤਾ ਕਿ ਮੈਂ ਤੁਹਾਡੇ ਚੈਨਲ ਤੇ ਪੇਸ਼ ਹੋ ਸਕਾਂ।
ਬਹੁਤ ਬਹੁਤ ਧੰਨਵਾਦ। ਮੈਮ, ਜਿਸ ਤਰੀਕੇ ਦੇ ਨਾਲ ਪੰਜਾਬੀ ਗਾਇਕੀ ਦੀ ਅਸੀਂ ਗੱਲ ਕਰਦੇ ਹਾਂ ਨਾ, ਕਾਫੀ ਲੰਬਾ ਸਮਾਂ ਹੋ ਗਿਆ ਤੁਹਾਨੂੰ ਗਾਇਕੀ ਦੇ ਵਿੱਚ। ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਤੁਸੀਂ ਕਦੋਂ ਤੋਂ ਸ਼ੁਰੂਆਤ ਕੀਤੀ ਹੈ, ਸਫ਼ਰ ਹੁਣ ਤੱਕ ਦਾ ਤੁਹਾਡਾ ਕਿਵੇਂ ਦਾ ਰਿਹਾ ਗਾਇਕੀ ਦੇ ਵਿੱਚ?
ਮੇਰਾ ਜੀ ਸਫ਼ਰ ਤਕਰੀਬਨ ਉਣਾਸਠ ਸੱਤਰ ਦੇ ਕਰੀਬ ਸ਼ੁਰੂ ਹੋਇਆ।
ਅੱਛਾ।
ਤੇ ਬਕਾਇਦਾ ਅਸੀਂ ਮੈਰਿਜ ਤੋਂ ਬਾਅਦ ਇਸ ਲਾਈਨ 'ਚ ਆਏ, ਕਿਉਂਕਿ ਮੇਰੇ ਹਸਬੈਂਡ ਰਾਈਟਰ ਸੀ, ਤਾਂ ਉਹਨਾਂ ਦੀ ਮੈਨੂੰ ਸਪੋਰਟ ਬੜੀ ਮਿਲ ਗਈ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸ਼ੌਕ ਹੈ ਗਾਉਣ ਦਾ ਤਾਂ ਫਿਰ ਉਹਨਾਂ ਨੇ ਮੈਨੂੰ ਫੁੱਲ ਸਪੋਰਟ ਕੀਤੀ।
ਜੀ
ਫਿਰ ਅਸੀਂ ਪਰਮਾਨੈਂਟ ਹੀ ਇਸ ਲਾਈਨ 'ਚ ਆ ਗਏ।
ਅੱਛਾ, ਸ਼ੌਂਕ ਜਿਹੜਾ ਤੁਸੀਂ ਦੱਸਿਆ ਕਿ ਵੀ ਤੁਹਾਡੇ ਹਸਬੈਂਡ ਨੂੰ ਪਤਾ ਲੱਗਾ ਵੀ ਤੁਹਾਨੂੰ ਸ਼ੌਂਕ ਹੈ ਨਾ, ਇਹ ਸ਼ੌਂਕ ਤੁਹਾਨੂੰ ਕਦੋਂ ਪਿਆ?
ਇਹ ਅਜੇ ਤੱਕ ਮੈਨੂੰ ਵੀ ਸਮਝ ਨਹੀਂ ਆਈ ਜੀ ਵੀ ਇਹ ਸ਼ੌਕ ਪਿਆ ਕਿੱਥੋਂ ਕਿਉਂਕਿ ਸਾਡੇ ਘਰ 'ਚ ਕੋਈ ਗਾਉਂਦਾ ਨਹੀਂ ਸੀ।
ਜੀ, ਅੱਛਾ।
ਕੋਈ ਆਂਢ ਗੁਆਂਢ ਇਦਾਂ ਦਾ ਕੋਈ ਹੈ ਨਹੀਂ ਸੀ ਵੀ ਜਿਨ੍ਹਾਂ ਤੋਂ ਮੈਂ ਸੁਣ ਕੇ ਜਾਂ ਕੁਛ ਮੇਰੇ ਮੈਨੂੰ ਸ਼ੌਕ ਪਿਆ ਹੋਵੇ, ਵੀ ਕੋਈ ਵੀ ਇਦਾਂ ਦਾ ਨਹੀਂ ਸੀ।
ਦੇਖ ਕੇ ਪਿਆ ਹੋਵੇ, ਅੱਛਾ।
ਤੇ ਮੈਨੂੰ ਬਚਪਨ ਤੋਂ ਸ਼ੌਕ ਸੀਗਾ, ਮੈਨੂੰ ਆਪ ਨਹੀਂ ਹੁਣ ਤੱਕ ਸਮਝ ਆਈ ਵੀ ਇਹ ਸ਼ੌਕ ਆਇਆ ਕਿੱਥੋਂ।
ਜੀ। ਕਿਸੇ ਨੂੰ ਗਾਉਂਦੇ ਹੋਏ ਜਾਂ ਅਸੀਂ ਸਿੰਗਰਾਂ ਨੂੰ ਦੇਖਦੇ ਹਾਂ ਜੀ, ਉਹ ਗਾਉਂਦੇ ਹੁੰਦੇ ਨੇ, ਸ਼ਾਇਦ ਉਹਨਾਂ ਨੂੰ ਦੇਖ ਕੇ ਕਿਤੇ ਸ਼ੌਂਕ ਪਿਆ ਹੋਵੇ।
ਨਹੀਂ ਜੀ, ਉਸ ਵੇਲੇ ਤਾਂ ਮੈਂ ਬਹੁਤ ਛੋਟੀ ਸੀਗੀ, ਉਦੋਂ ਤਾਂ ਮੈਨੂੰ ਪਤਾ ਹੀ ਨਹੀਂ ਸੀ ਸਿੰਗਰ ਹੁੰਦੇ ਕੀ ਹੈ।
ਜੀ।
ਬਹੁਤ ਛੋਟੀ ਸੀ ਮੈਂ ਮਤਲਬ ਤਾਂ ਮੈਨੂੰ ਸਿਰਫ ਸੁਣਨ ਦਾ ਸ਼ੌਕ ਹੁੰਦਾ ਸੀਗਾ ਵੀ ਰੇਡੀਓ ਦੇ ਨਾਲ ਚੌਵੀ ਘੰਟੇ ਕੰਨ ਲਾਈ ਰੱਖਣੇ ਛੋਟੇ ਹੁੰਦਿਆਂ ਤੋਂ ਹੀ।
ਜੀ। ਜੀ, ਬਿਲਕੁਲ।
ਫਿਰ ਜਦੋਂ ਪੜ੍ਹਨ ਲੱਗੇ ਹਾਂ ਤੇ ਪੜ੍ਹਾਈ ਦੇ ਨਾਲ ਨਾਲ ਜਿਵੇਂ ਸਾਡੇ ਵੇਲਿਆਂ ਵਿੱਚ ਉਦੋਂ ਸ਼ਨੀਵਾਰ ਵਾਲੇ ਦਿਨ ਉਹ ਚੱਲਦੀ ਹੁੰਦੀ ਸੀਗੀ ਮੀਟਿੰਗ, ਅਸੀਂ ਉਸ ਵੇਲੇ ਮੀਟਿੰਗ ਕਹਿੰਦੇ ਸੀਗੇ।
ਬਿਲਕੁਲ।
ਉਹ ਮੀਟਿੰਗ ਦੇ ਵਿੱਚ ਐਂ ਹੁੰਦਾ ਸੀ ਵੀ ਸਾਰਿਆਂ ਕਲਾਸਾਂ ਦੇ ਵਿੱਚੋਂ ਕੋਈ ਬੱਚਾ ਕਿਸੇ ਵੀ ਚੀਜ਼ ਦਾ ਸ਼ੌਕ ਰੱਖਦਾ ਹੋਵੇ ਤਾਂ ਉਹ ਪੇਸ਼ ਕਰ ਸਕਦਾ ਸੀਗਾ, ਸਾਰੇ ਬੜੇ ਪਿਆਰ ਨਾਲ ਸੁਣਦੇ ਸੀ।
ਬਿਲਕੁਲ।
ਬਸ ਉਹ ਮੈਨੂੰ ਗਾਉਣ ਦਾ ਸ਼ੌਕ ਸੀਗਾ ਤਾਂ ਮੈਂ ਹਰ ਮੀਟਿੰਗ ਦੇ ਵਿੱਚ ਗਾਣਾ ਗਾਉਂਦੀ ਸੀ।
ਜੀ।
ਤੇ ਮੈਨੂੰ ਮਤਲਬ ਮੇਰੇ ਜਿੰਨੇ ਟੀਚਰਸ ਸੀ ਉਹ ਜਾਂ ਜਿਹੜੇ ਮੇਰੇ ਨਾਲ ਪੜ੍ਹਦੇ ਸੀਗੇ, ਉਹ ਸਾਰੇ ਮੈਨੂੰ ਬੜੇ ਸ਼ੌਕ ਨਾਲ ਸੁਣਦੇ ਸੀਗੇ।
ਠੀਕ ਹੈ।
ਤਾਂ ਕਈ ਵਾਰੀ ਐ ਹੋਣਾ ਵੀ ਉਹ ਗੀਤ ਨਵਾਂ ਆਇਆ ਵਾ, ਵੀ ਐਤਕੀ ਉਹ ਸੁਣਾਈ।
ਅੱਛਾ।
ਬਸ ਉਹ ਐਦਾਂ ਸੁਣਦਿਆਂ ਕਰਦਿਆਂ ਮੇਰਾ ਸ਼ੌਕ ਵੱਧਦਾ ਗਿਆ।
ਤਾਂ ਮਤਲਬ ਕੋਈ ਸਿਖਲਾਈ ਨਹੀਂ ਲਈ ਤੁਸੀਂ?
ਨਹੀਂ, ਪਹਿਲਾਂ ਪਹਿਲਾਂ ਕੋਈ ਸਿਖਲਾਈ ਨਹੀਂ ਲਈ। ਸਿਖਲਾਈ ਮੇਰੀ ਸਿਰਫ ਰੇਡੀਓ ਤੋਂ ਸੀ।
ਠੀਕ ਹੈ।
ਲਤਾ ਮੰਗੇਸ਼ਕਰ ਮਾਂ ਨੂੰ ਮੈਂ ਆਪਣਾ ਉਸਤਾਦ, ਗੁਰੂ ਸਭ ਕੁਝ ਮੰਨਦੀ ਹਾਂ, ਕਿਉਂਕਿ ਉਹਨਾਂ ਦੇ ਗਾਣੇ ਸੁਣ ਸੁਣ ਕੇ ਮੈਨੂੰ ਸ਼ੌਕ ਹੁੰਦਾ ਸੀ ਵੀ ਜਿੱਦਾਂ ਇਹ ਗਾਇਆ ਮੈਂ ਇਦਾਂ ਹੀ ਗਾਵਾਂ।
ਜੀ। ਉਹਨਾਂ ਦਾ ਕੋਈ ਫੇਵਰੇਟ ਗਾਣਾ ਜਿਹੜਾ ਤੁਹਾਨੂੰ ਬਹੁਤ ਪਸੰਦ ਹੋਵੇ, ਤੁਸੀਂ ਬਾਰ-ਬਾਰ ਗੁੰਗੁਣਾਉਂਦੇ ਹੋਵੋ?
ਉਹ ਪੁਰਾਣਿਆਂ ਵੇਲਿਆਂ ਵਿੱਚ ਤਾਂ ਗੀਤ ਹੋਰ ਹੋਰ ਤਰ੍ਹਾਂ ਦੇ ਹੁੰਦੇ ਸੀਗੇ ਲੇਕਿਨ ਕਹਿਣ ਦਾ ਮਤਲਬ ਇਹ ਕਿ ਉਹਨਾਂ ਦੇ ਜਿੰਨੇ ਵੀ ਗੀਤ ਹੁੰਦੇ ਸੀਗੇ ਮੈਂ ਬਹੁਤ ਧਿਆਨ ਨਾਲ ਸੁਣਦੀ ਸੀ।
ਜੀ। ਜੀ।
ਸਵੇਰੇ ਸੁਣਿਆ ਤਾਂ ਸ਼ਾਮ ਤੱਕ ਮੈਂ ਕਹਿਣਾ ਸ਼ਾਮ ਤੱਕ ਇਦਾਂ ਗਾ ਕੇ ਹਟੂ ਹੈ ਨਾ, ਬਸ ਇਹ ਹੁੰਦਾ ਸੀ।
ਜੀ,
ਜਾਂ ਫਿਰ ਪੰਜਾਬੀ ਗੀਤ ਹੁੰਦੇ ਸੀਗੇ ਰੇਡੀਓ ਤੋਂ ਸੁਣਨੇ, ਸੁਰਿੰਦਰ ਕੌਰ ਜੀ ਦੇ ਪ੍ਰਕਾਸ਼ ਕੌਰ ਜੀ ਦੇ ਉਦੋਂ ਚੱਲਦੇ ਹੁੰਦੇ ਸੀ, ਨਰਿੰਦਰ ਬੀਬਾ ਭੈਣ ਜੀ ਦੇ ਚੱਲਦੇ ਸੀ।
ਜੀ, ਠੀਕ ਹੈ।
ਨਰਿੰਦਰ ਬੀਬਾ ਭੈਣ ਜੀ ਨੂੰ ਤਾਂ ਖਰੋ ਮੈਂ ਬਾਅਦ ਵਿੱਚ ਉਹਨਾਂ ਤੋਂ ਥੋੜਾ ਬਾਲਾ ਸਿੱਖਿਆ ਵੀ ਆ।
ਜੀ।
ਤੇ ਬਸ ਐਦਾਂ ਐਦਾਂ ਸ਼ੌਕ ਵੱਧਦਾ ਗਿਆ।
ਤੇ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਮੁਕੰਮਲ ਹੋ ਚੁੱਕੇ ਨਾ, ਤੁਹਾਡੇ ਹਸਬੈਂਡ ਦੀ ਵੀ ਤੁਹਾਨੂੰ ਸਪੋਰਟ ਮਿਲ ਗਈ, ਗਾਣੇ ਗਾਉਣ ਲੱਗ ਗਏ, ਤਾਂ ਇੱਕ ਗਾਣਾ ਜਿਹੜਾ ਬਹੁਤ ਹੀ ਫੇਮਸ ਰਿਹਾ, ਜਿਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਪਹਿਚਾਣ ਮਿਲੀ ਹੋਵੇ, ਇੱਕ ਉਹ ਵੀ ਗਾਣਾ ਨਾ ਕਿ ਰੁਮਾਲ ਕੱਢਿਓ ਜਿਹੜਾ ਸੀਗਾ ਗਾਣਾ, ਉਹ ਬਹੁਤ ਜ਼ਿਆਦਾ ਆਇਆ ਸੀਗਾ, ਉਹਦੀਆਂ ਦੋ ਲਾਈਨਾਂ।
ਜੀ। ਹਾਂ, ਉਹ ਗੀਤ ਮੇਰਾ ਮੇਰੇ ਹਸਬੈਂਡ ਦਾ ਲਿਖਿਆ ਹੋਇਆ ਸੀਗਾ ਤੇ ਅਚਾਨਕ ਪ੍ਰੋਗਰਾਮ ਬਣਿਆ ਸੀਗਾ ਵੀ ਸੋਲੋ ਗੀਤ ਜ਼ਰੂਰ ਹੋਣਾ ਚਾਹੀਦਾ ਵਾ, ਜਿੱਦਾਂ ਮਾਣਕ, ਕੁਲਦੀਪ ਮਾਣਕ ਦੇ ਨਾਲ ਮੇਰੀ ਕੈਸਟ ਸੀਗੀ ਉਹ, ਜਿਹਦੇ ਵਿੱਚ ਮਾਣਕ ਦੇ ਤਾਂ ਚਾਰ ਪੰਜ ਗੀਤ ਸੋਲੋ ਸੀਗੇ।
ਜੀ। ਜੀ। ਹਾਂਜੀ। ਜੀ।
ਤਾਂ ਚਰਨਜੀਤ ਅਹੂਜਾ ਉਦੋਂ ਉਸ ਵੇਲੇ ਸਾਡੇ ਨਾਲ ਸੀ, ਉਹਨਾਂ ਨੇ ਕਿਹਾ ਵੀ ਇੱਕ ਗੀਤ ਕੁੜੀ ਦਾ ਜ਼ਰੂਰ ਹੋਣਾ ਚਾਹੀਦਾ।
ਜੀ।
ਤੇ ਉਹ ਫਿਰ ਮੇਰੇ ਹਸਬੈਂਡ ਨੇ ਕਿਹਾ ਵੀ ਚਲੋ ਕੋਸ਼ਿਸ਼ ਕਰਦੇ ਹਾਂ।
ਜੀ।
ਉਸੇ ਵੇਲੇ ਗੀਤ ਲਿਖਿਆ ਤੇ ਉਸੇ ਵੇਲੇ ਰਿਕਾਰਡ ਹੋਇਆ। ਇਸ ਗੀਤ ਦੀ ਜ਼ਿਆਦਾ ਪਹਿਚਾਣ ਇਹ ਵੀ ਹੈ, ਝਟਪਟ ਲਿਖਿਆ ਤੇ ਝਟਪਟ ਗਾਇਆ, ਹੈ ਨਾ, ਬਹੁਤ ਵਧੀਆ।
ਜੀ। ਜੀ। ਓਕੇ, ਫਿਰ ਤਾਂ ਬਹੁਤ ਵਧੀਆ, ਜਿਵੇਂ ਕਹਿੰਦੇ ਨਾ ਕਿ ਹਾਂਜੀ।
ਔਰ ਉਹ ਆਸ ਨਹੀਂ ਸੀ ਵੀ ਇੰਨਾ ਪਾਪੂਲਰ ਗੀਤ ਹੋਊਗਾ ਇਹ।
ਜੀ।
ਤੇ ਉਹ ਗੀਤ ਮੈਂ ਹੁਣ ਤੱਕ ਗਾਉਂਦੀ ਹਾਂ, ਕੱਢਣਾ ਰੁਮਾਲ ਦੇ ਗਿਓ ਵੇ ਆਪ ਬਹਿ ਗਿਓ ਵਲੈਤ ਵਿੱਚ ਜਾ ਕੇ। ਕੱਢਣਾ ਰੁਮਾਲ ਦੇ ਗਿਓ ਵੇ ਆਪ ਬਹਿ ਗਿਓ ਵਲੈਤ ਵਿੱਚ ਜਾ ਕੇ, ਕੀ ਲੱਭਾ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗੁਆ ਕੇ, ਕੱਢਣਾ ਰੁਮਾਲ ਦੇ ਗਿਓ ਵੇ। ਜਾਗਦੀ ਨੂੰ ਆਉਣ ਸੁਪਨੇ ਜਿਵੇਂ ਆ ਕੇ ਚੁਬਾਰੇ ਵਿੱਚ ਬੋਲੇ, ਬੀਤੀਆਂ ਵਲੈਤ ਦੀਆਂ ਵੇ ਤੂੰ ਕੰਨਾਂ 'ਚ ਸੁਣਾਉਂਦਾ ਫੋਲੇ, ਪਲ ਪਲ ਜਿੰਦ ਟੁੱਟਦੀ ਵੇ ਤੇਰੀ ਫੋਟੋ ਦੇ ਸਾਹਮਣੇ ਜਾ ਕੇ, ਕੀ ਲੱਭਾ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗੁਆ ਕੇ, ਕੱਢਣਾ ਰੁਮਾਲ ਦੇ ਗਿਓ ਵੇ।
ਕਿਆ ਬਾਤ ਹੈ। ਜਿੰਨਾ ਅ, ਸ- ਸਹੀ ਤਰੀਕੇ ਨਾਲ, ਜਿਸ ਤਰ੍ਹਾਂ ਮਤਲਬ ਕਿ ਜਿਸ ਤਰ੍ਹਾਂ ਤੁਸੀਂ ਖੁੱਭ ਜਾਂਦੇ ਹੋ ਸੰਗੀਤ ਦੇ ਵਿੱਚ।
ਜੀ।
ਅੱਛਾ, ਜਿਸ ਤਰ੍ਹਾਂ ਤੁਸੀਂ ਸਿੰਗਿੰਗ ਦੇ ਵਿੱਚ ਆ ਗਏ, ਜਦੋਂ ਰਿਕਾਰਡਿੰਗਾਂ ਹੁੰਦੀਆਂ ਸੀ ਨਾ, ਇੱਕ ਅੱਜ ਦੇ ਦੌਰ ਦੀ ਅਸੀਂ ਗੱਲ ਕਰ ਲਈਏ, ਉਸ ਜ਼ਮਾਨੇ ਦੀਆਂ ਅ, ਜਦੋਂ ਗਾਣਾ ਰਿਕਾਰਡ ਹੁੰਦਾ ਸੀਗਾ, ਤੁਸੀਂ ਉਸ ਦੌਰ ਨੂੰ ਤੇ ਅੱਜ ਦੇ ਦੌਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਸ ਦੌਰ ਦੇ ਵਿੱਚ ਜਿਹੜੇ ਗੀਤ ਰਿਕਾਰਡ ਹੁੰਦੇ ਸੀਗੇ, ਮੇਰੇ ਖਿਆਲ ਵਿੱਚ ਜਿੱਦਾਂ ਇੱਕ ਗਾਣੇ 'ਚ ਵੀ ਕੁਛ ਸਟੋਰੀ ਹੁੰਦੀ ਸੀਗੀ।
ਜੀ।
ਹੈ ਨਾ? ਅਤੇ ਉਹਨੂੰ ਸਮਝ ਕੇ ਗਾਇਆ ਜਾਂਦਾ ਸੀਗਾ ਤਾਂ ਹਿੱਟ ਵੀ ਜ਼ਿਆਦਾ ਰਹਿੰਦੇ ਸੀ।
ਜੀ
ਅੱਜ ਕੱਲ੍ਹ ਸਿਰਫ ਇਹ ਦੇਖਦੇ ਆ ਵੀ ਜੇ ਦੋ ਚਾਰ ਲਾਈਨਾਂ ਚੱਲਣ ਵਾਲੀਆਂ ਨੇ, ਪੈਸੇ ਆਉਣ ਵਾਲੇ ਆ, ਤਾਂ ਚੱਕ ਦਿਓ, ਕਰ ਦਿਓ ਰਿਕਾਰਡਿੰਗ ਨਾ।
ਜੀ
ਅੱਜ ਕੱਲ੍ਹ ਮਤਲਬ ਜਦੋਂ ਸੋਚ ਵਿਚਾਰ ਕੇ ਕਰਨ ਵਾਲੀ ਰਿਕਾਰਡਿੰਗ ਮੇਰੇ ਖਿਆਲ 'ਚ ਤਾਂ ਨਹੀਂ ਆ ਰਹੀ।
ਜੀ
ਦੂਸਰਾ, ਹਥਿਆਰਾਂ ਨੂੰ ਬਹੁਤ ਪ੍ਰਮੋਟ ਕੀਤਾ ਇਸ ਦੌਰ ਨੇ,
ਜੀ
ਜਿਹੜਾ ਮੇਰੇ ਖਿਆਲ ਵਿੱਚ ਵਧੀਆ ਗੱਲ ਨਹੀਂ ਸੀ, ਹੈ ਨਾ? ਅਤੇ ਉਸ ਗੱਲਾਂ ਨਾਲ ਮਿਊਜ਼ਿਕ ਇੰਡਸਟਰੀ ਨੇ ਨੁਕਸਾਨ ਵੀ ਬੜਾ ਲਿਆ, ਨੁਕਸਾਨ ਵੀ ਬਹੁਤ ਹੋਇਆ। ਕਹਿਣ ਦੀ ਗੱਲ ਨਹੀਂ, ਸਾਰੇ ਸਮਝਦੇ ਹੀ ਹੈ।
ਜੀ।
ਅਤੇ ਉਸ ਦੌਰ ਵਿੱਚ ਇਹਨਾਂ ਗੱਲਾਂ ਵੱਲ ਇੰਨਾ ਧਿਆਨ ਨਹੀਂ ਸੀ ਹੁੰਦਾ। ਜਿੱਦਾਂ ਜੇਠ ਭਰਜਾਈ ਦੀ ਨੋਕ ਝੋਕ ਹੈ, ਮੀਆਂ ਬੀਵੀ ਦੀ ਨੋਕ ਝੋਕ ਹੈ, ਨਨਾਣ ਭਰਜਾਈ ਦੀ ਨੋਕ ਝੋਕ ਹੈ, ਪਰਿਵਾਰਕ ਗੀਤ ਹੁੰਦੇ ਸੀਗੇ, ਤਾਂ ਮਤਲਬ ਉਹ ਵਧੀਆ ਦੌਰ ਸੀ ਉਹ।
ਜੀ ਪਰਿਵਾਰਿਕ ਸੌਂਗ ਹੁੰਦੇ ਸੀਗੇ ਜੀ, ਸੱਭਿਆਚਾਰ ਹੁੰਦਾ ਸੀਗਾ, ਲੋਕ ਗੀਤ ਹੁੰਦੇ ਸੀ, ਪਰ ਅੱਜ ਦੇ ਗਾਣਿਆਂ ਦੇ ਵਿੱਚ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ।
ਸੱਭਿਆਚਾਰ ਹੁੰਦਾ ਸੀ, ਹਾਂ। ਸੱਭਿਆਚਾਰ ਤਾਂ ਘੱਟ ਹੀ ਦਿਸਦਾ ਜੀ,
ਤੇ
ਬਾਕੀ ਤਾਂ ਸਾਰੇ ਸਮਝਦੇ ਹੀ ਹੈ ਵੀ ਪੈਸੇ ਦੀ ਦੌੜ ਹੈ, ਜਿੰਨੇ ਜ਼ਿਆਦਾ ਆ ਜਾਣਗੇ ਉਹੋ ਜਿਹਾ ਗੀਤ ਗਾ ਦਿਓ, ਕੋਈ ਫਰਕ ਨਹੀਂ ਪੈਂਦਾ।
ਜੀ। ਅੱਛਾ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ ਤਾਂ ਇਹ ਕਹਿੰਦੇ ਪਹਿਲੀ ਪਹਿਲੀ ਵਾਰ ਜਦੋਂ ਅਸੀਂ ਗਾਇਆ, ਬਹੁਤ ਹੀ ਇੱਕ ਅਲੱਗ ਅਹਿਸਾਸ ਹੁੰਦਾ, ਅਨੁਭਵ, ਐਕਸਪੀਰੀਅੰਸ ਹੀ ਅਲੱਗ ਹੁੰਦਾ ਹੈ ਨਾ।
ਜੀ।
ਤੇ ਜਦੋਂ ਤੁਹਾਡਾ ਪਹਿਲਾ ਗਾਣਾ ਜਦੋਂ ਹਿੱਟ ਹੋ ਗਿਆ, ਉਸ ਟਾਈਮ ਕਿਹੋ ਜਿਹਾ ਲੱਗਿਆ?
ਜੀ ਜੀ।
ਉਹ ਕਿਹੜਾ ਗਾਣਾ ਸੀਗਾ ਜਿਹੜਾ ਪਹਿਲੀ ਵਾਰ ਹਿੱਟ ਹੋਇਆ ਹੋਵੇ ਤਾਂ ਬਹੁਤ ਜ਼ਿਆਦਾ ਤੁਸੀਂ ਮਾਣ ਮਹਿਸੂਸ ਕੀਤਾ ਹੋਵੇ?
ਹਿੱਟ ਤਾਂ ਜੀ ਗੀਤ ਇਹੀ ਹੋਇਆ ਸਭ ਤੋਂ ਜ਼ਿਆਦਾ, ਕੱਢਣਾ ਰੁਮਾਲ ਦੇ ਗਿਓ।
ਅੱਛਾ ਜੀ
ਔਰ ਖੁਸ਼ੀ ਵੀ ਇੰਨੀ ਹੋਈ ਸੀਗੀ ਕਿ ਮੇਰੀ ਮਿਹਨਤ ਸਫਲ ਹੋਈ ਹੈ।
ਜੀ
ਅਤੇ ਦੋ ਦੋ ਤਰ੍ਹਾਂ ਦੀ ਖੁਸ਼ੀ ਸੀ ਕਿ ਇੱਕ ਮੇਰੇ ਹਸਬੈਂਡ ਨੇ ਲਿਖਿਆ ਅਤੇ ਲੋਕਾਂ ਨੇ ਪਸੰਦ ਬਹੁਤ ਕੀਤਾ।
ਜੀ। ਅੱਛਾ, ਤਾਂ ਜਿਹੜੇ ਵੀ ਗਾਣੇ ਹੁਣ ਤੱਕ ਤੁਸੀਂ ਗਾਉਂਦੇ ਹੋ, ਉਹ ਹਸਬੈਂਡ ਹੀ ਲਿਖਦੇ ਨੇ ਜਾਂ?
ਨਹੀਂ ਨਹੀਂ ਨਹੀਂ, ਉਹਨਾਂ ਨੇ ਥੋੜ੍ਹੇ ਜਿਹੇ ਲਿਖੇ ਸੀ ਅਤੇ ਬਾਕੀ ਰਾਈਟਰ ਬਹੁਤ ਨਾਮੀ ਹੈ ਸੀ, ਉਹਨਾਂ ਕੋਲੋਂ ਗੀਤ ਅਸੀਂ ਲਈਦੇ ਸੀ।
ਹਾਂਜੀ ਜੀ ਜੀ
ਕਈ ਆਪ ਆ ਕੇ ਗੀਤ ਦੇ ਕੇ ਜਾਂਦੇ ਸੀਗੇ ਜੀ ਸਾਡਾ ਗੀਤ ਗਾਓ।
ਜੀ ਜੀ।
ਅਤੇ ਇਸ ਤਰ੍ਹਾਂ ਸਾਰੇ ਹਸਬੈਂਡ ਦੇ ਲਿਖੇ ਨਹੀਂ ਗਾਏ ਮੈਂ।
ਓਕੇ। ਅੱਛਾ, ਕਿੰਨਾ ਕਿੰਨਾ ਦੇ ਨਾਲ ਤੁਸੀਂ ਗੀਤ ਗਾਏ, ਜਿਹੜੇ ਹੋਰ ਵੀ ਸ਼ਖਸੀਅਤਾਂ ਨੇ?
ਮੇਰਾ ਸਭ ਤੋਂ ਪਹਿਲਾਂ ਕੁਲਦੀਪ ਮਾਣਕ ਨਾਲ ਗਰੁੱਪ ਬਣਿਆ ਸੀ, ਤਾਂ ਕਾਫੀ ਦੇਰ ਮੈਂ ਉਹਨਾਂ ਨਾਲ ਗਾ ਗਾਇਆ ਔਰ ਉਹ ਵਾਲੇ ਗੀਤ ਅੱਜ ਤੱਕ ਹਿੱਟ ਹੈ।
ਜੀ।
ਜੀ।
ਮਿਸਾਲ ਦੇ ਤੌਰ 'ਤੇ ਜਿਹੜਾ ਮੈਂ ਕੱਢਣਾ ਰੁਮਾਲ ਦੇ ਗਿਓ ਗਾਇਆ, ਇਹ ਵੀ ਉਹ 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 ਵਾਲੀ ਕੈਸਟ 'ਚ ਸੀ।
ਹਾਂਜੀ।
ਫਿਰ ਦੋ ਤਿੰਨ ਗੀਤ ਡਿਊਟ ਬਹੁਤ ਹਿੱਟ ਹੋਏ ਸੀਗੇ, ਘਰੇ ਚੱਲ ਕੱਢੂ ਰੜਕਾਂ, ਜੱਟੀਏ ਜੀ ਆ ਗਏ ਸਾਧਨੀ, ਜੱਟੀਏ ਜੇ ਹੋ ਗਈ ਸਾਧਣੀ, ਹੈ ਨਾ, ਸਹਿਤੀ ਹੱਸਦੀ ਹੱਸਦੀ ਮੂਹਰੇ ਬਹਿ ਗਈ ਜੋਗੀ ਦੇ, ਮਤਲਬ ਇਹ ਹਿੱਟ ਗੀਤ ਸੀਗੇ।
ਜੀ। ਹਾਂਜੀ, ਤੁਹਾਡਾ ਇਹ ਗਾਣਾ ਵੀ ਬਹੁਤ ਜ਼ਿਆਦਾ। ਜੀ। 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 ਅ, ਮੈਮ, ਜਿਸ ਤਰ੍ਹਾਂ ਤੁਸੀਂ ਹੁਣੇ ਗੱਲ ਕੀਤੀ ਹੈ ਕਿ ਅ, ਘਰ ਚੱਲ ਕੱਢੂ ਰੜਕਾ ਗਾਣਾ ਬਹੁਤ ਜ਼ਿਆਦਾ ਫੇਮਸ ਹੋਇਆ ਸੀਗਾ, ਉਹ ਵੀ ਦਰਸ਼ਕ ਬਹੁਤ ਪਸੰਦ ਕਰਦੇ ਨੇ ਅੱਜ ਵੀ, ਤੇ ਮੈਂ ਚਾਹਾਂਗੀ ਕਿ ਦਰਸ਼ਕਾਂ ਨੂੰ ਉਹ ਵੀ ਤੁਸੀਂ ਦੋ ਕੁ ਬੋਲ ਗਾ ਕੇ।
ਜੀ ਜੀ, ਜ਼ਰੂਰ ਜੀ, ਜ਼ਰੂਰ। ਇਹ ਮੇਰਾ ਕੁਲਦੀਪ ਮਾਣਕ ਨਾਲ ਡਿਊਟ ਹੈ।
ਜੀ।
ਮੈਨੂੰ ਜੇਠ ਸੀ ਜਦੋਂ ਵੇ ਚੰਨਾ ਮੇਰਾ ਲੈਣ ਆਇਆ, ਮੇਰੀ ਤਾਈ ਨੂੰ ਕਹਿੰਦਾ ਵੇ ਮੈਂ ਤਾਂ ਸੁਣਿਆ ਸੀ ਤਾਇਆ, ਇਹਨੂੰ ਭੜਵੇ ਨੂੰ ਕੌਣ ਸਮਝਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ, ਮੁੰਡਾ ਆਵੇ ਤਾਂ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ। ਆਇਆ ਜੇਠ ਸੀ ਕੁਵੇਲੇ ਠੇਕੇ ਉੱਤੋਂ ਰੱਜਿਆ, ਬੂਹਾ ਖੋਲਿਆ ਜਦੋਂ ਸੀ ਤਾਈ ਵਿੱਚ ਵੱਜਿਆ, ਵੇਖ ਕੇ ਤਾਏ ਨੂੰ ਬੜਾ ਚੜਿਆ ਸੀ ਗੁੱਸਾ ਵੇ, ਵੇਖ ਕੇ ਤਾਏ ਨੂੰ ਬੜਾ ਚੜਿਆ ਸੀ ਗੁੱਸਾ, ਬਾਪੂ ਹੋਵੇ ਜੇ ਤਾਂ ਚੁੱਪ ਵੇ ਕਰਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ, ਮੁੰਡਾ ਆਵੇ ਤਾਂ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ। ਇਹ ਮੈਂ ਤੁਹਾਨੂੰ ਕੁੜੀ ਵਾਲੇ ਬੋਲ ਸੁਣਾਏ ਆ, ਤੇ ਮਤਲਬ ਮੁੰਡੇ ਵਾਲੇ ਤਾਂ ਹੁਣ ਮੁੰਡਾ ਹੋਵੇ ਤਾਂ ਤਾਂ ਹੀ ਗਾਏ।
ਜੀ।
ਹਾਂਜੀ ਹਾਂ, ਇਹ ਬਿਲਕੁਲ ਮੇਰਾ ਹਿੱਟ ਗੀਤ ਹੈ ਜੀ।
ਹਾਂਜੀ ਹਾਂਜੀ ਬਿਲਕੁਲ।
ਅੱਜ ਤੱਕ ਇਹਦੀ ਫਰਮਾਇਸ਼ ਵੀ ਉਸੇ ਕੱਢਣਾ ਰੁਮਾਲ ਦੇ ਗਿਓ ਵਾਂਗੂ ਆਉਂਦੀ ਹੈ। ਗੀਤ ਤਾਂ ਹੋਰ ਵੀ ਬੜੇ ਗਾਏ ਆ ਮੈਂ, ਹੋਰੇ ਹੋਰਾਂ ਆਰਟਿਸਟਾਂ ਨਾਲ ਵੀ ਗਾਏ ਆ, ਪਰ ਜੋ ਇਹਦੀ ਗੱਲ ਆ ਪਤਾ ਨਹੀਂ ਹੋਰ ਕਿਸੇ ਦੀ ਹੈ ਹੀ ਨਹੀਂ।
ਜੀ। ਮੈਮ, ਜਿਸ ਤਰ੍ਹਾਂ ਤੁਸੀਂ ਕੁਲਦੀਪ ਮਾਣਕ ਜੀ ਦੀ ਗੱਲ ਕਰਦੇ ਹੋ, ਤੇ ਕੁਲਦੀਪ ਮਾਣਕ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੋਈ?
ਕੁਲਦੀਪ ਮਾਣਕ ਨਾਲ ਮੁਲਾਕਾਤ ਸਾਡੇ ਉਸਤਾਦ ਜੀ ਜਸਵੰਤ ਸਿੰਘ ਭੰਵਰਾ ਸਾਹਿਬ ਦੇ ਉਸ ਆਫਿਸ 'ਚ ਹੋਈ ਸੀ।
ਜੀ।
ਉਦੋਂ ਮਤਲਬ ਅਸੀਂ ਉਹਨਾਂ ਨੂੰ ਮਿਲਣ ਗਏ ਸੀ ਭੰਵਰਾ ਸਾਹਿਬ ਨੂੰ, ਅਤੇ ਉੱਥੇ ਕੁਦਰਤੀ ਕੁਲਦੀਪ ਮਾਣਕ ਵੀ ਆ ਗਏ, ਤਾਂ ਭੰਵਰਾ ਸਾਹਿਬ ਨੇ ਮੈਨੂੰ ਵੀ ਸੁਣਿਆ, ਸੁਣਾ ਕੁੜੀਏ ਇੱਕ ਗੀਤ, ਉਹਦੇ ਕੋਲੋਂ ਵੀ ਸੁਣਿਆ ਵੀ ਤੂੰ ਵੀ ਸੁਣਾ ਬਈ ਕੁਛ।
ਜੀ। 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 ਜੀ।
ਬਾਅਦ 'ਚ ਉਹ ਕਹਿਣ ਲੱਗੇ ਵੀ ਗਾਉਂਦੇ ਤਾਂ ਤੁਸੀਂ ਦੋਨੋਂ ਹੀ ਸੋਹਣੇ ਹੋ, ਸੈੱਟ ਬਣਾ ਲਓ, ਗਰੁੱਪ ਬਣਾ ਲਓ, ਹੈ ਨਾ।
ਠੀਕ। ਜੀ।
ਫਿਰ ਸਾਡਾ ਮਤਲਬ ਕਾਫੀ ਦੇਰ ਗਰੁੱਪ ਬਣਿਆ ਰਿਹਾ।
ਜੀ। ਕਲੀਆਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ ਕੁਲਦੀਪ ਮਾਣਕ ਜੀ ਨੂੰ, ਤੇ ਜਦੋਂ ਤੁਹਾਡੇ ਨਾਲ ਜੁੜ ਗਏ ਹਨਾ, ਤੁਸੀਂ ਰਲ ਕੇ ਗੀਤ ਗਾਉਣ ਲੱਗੇ, ਤਾਂ ਕਿੱਦਾਂ ਵਿਚਰਦੇ ਸੀਗੇ, ਕਿਸ ਤਰ੍ਹਾਂ ਦਾ ਸੁਭਾਅ ਸੀ, ਦਰਸ਼ਕ ਜਾਣਨਾ ਚਾਹੁੰਦੇ ਨੇ।
ਜੀ। ਜਿੰਨਾ ਕੁ ਦੌਰ ਉਹਨਾਂ ਨਾਲ ਮੈਂ ਕੰਮ ਕੀਤਾ, ਮਤਲਬ ਮੈਂ ਸਮਝਦੀ ਹਾਂ ਬਈ ਜਿਹੜਾ ਗੋਲਡਨ ਟਾਈਮ ਬੀਤਿਆ ਉਸ ਵੇਲੇ।
ਜੀ। ਜੀ। ਜੀ।
ਇੱਕ ਤਾਂ ਉਸ ਵੇਲੇ ਕੁਦਰਤੀ ਹੀ ਲੋਕੀ ਕਲਾਕਾਰਾਂ ਨੂੰ ਇੰਨੇ ਮਤਲਬ ਪਿਆਰ ਨਾਲ, ਇੰਨੇ ਸਤਿਕਾਰ ਨਾਲ ਸੁਣਦੇ ਸੀਗੇ।
ਜੀ।
ਮੇਰੇ ਖਿਆਲ 'ਚ ਅੱਜ ਕੱਲ੍ਹ ਓਨਾ ਸੋਚਣਾ ਵੀ ਮੁਸ਼ਕਿਲ ਆ।
ਬਿਲਕੁਲ।
ਔਰ ਬਹੁਤ ਵਧੀਆ ਦੌਰ ਸੀ, ਸੁਭਾਅ ਬੜਾ ਚੰਗਾ ਸੀਗਾ ਬਈ, ਨਿਮਰਤਾ ਸੀਗੀ। ਅਤੇ ਕਿਤੇ ਕਿਤੇ ਫਿਰ ਉਹ ਕਹਿੰਦੇ ਹੁੰਦੇ ਨਾ ਜਿਵੇਂ ਉਹ ਮਰਾਸੀਆਂ ਵਾਲੀ ਹੋ ਜਾਂਦੀ ਆ, ਹਾਸਾ ਮਖੌਲ ਚੱਲ ਜਾਂਦਾ, ਕਈ ਵਾਰੀ ਉਹ ਵੀ ਚਲਾ ਜਾਂਦੇ ਸੀ, ਪਰ ਲੋਕ ਤਾਂ ਵੀ ਆਰਾਮ ਨਾਲ ਸੁਣਦੇ ਸੀ ਵੀ ਚਲੋ ਇਹਦੀ ਆਦਤ ਹੈ, ਕੋਈ ਗੱਲ ਨਹੀਂ।
ਜੀ। ਹਾਂਜੀ ਹਾਂਜੀ ਬਿਲਕੁਲ। ਜੀ। ਹਾਂਜੀ।
ਮਤਲਬ ਸੁਭਾਅ ਬਹੁਤ ਵਧੀਆ ਸੀ। ਜਿੰਨਾ ਵੀ ਟਾਈਮ ਉਹਦੇ ਨਾਲ ਮੈਂ ਕੰਮ ਕੀਤਾ, ਬਹੁਤ ਵਧੀਆ ਰਿਹਾ ਉਹ ਟਾਈਮ।
ਜੀ। ਸੁੰਦਰ ਸ਼ਿੰਦਾ ਦੇ ਨਾਲ ਵੀ ਤੁਹਾਡੇ ਕਈ ਗਾਣੇ ਦੇਖੇ, ਉਹ ਵੀ ਕਹਿ ਲਓ ਕਿ ਫੇਮਸ ਗੀਤਕਾਰ ਰਹੇ ਨੇ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਜੀ। ਮਾਣਕ ਤੋਂ ਬਾਅਦ ਮੇਰਾ ਗਰੁੱਪ ਥੋੜ੍ਹੀ ਦੇਰ ਅਲੱਗ ਰਿਹਾ,
ਜੀ।
ਪਰ ਉਹ ਦੋ ਦੌਰ ਐਸਾ ਸੀਗਾ ਕਿ ਗਰੁੱਪ ਹੀ ਚੱਲਦੇ ਸੀਗੇ, ਜਾਣੀ ਡਿਊਟਾਂ ਦਾ ਸਮਝ ਲਓ ਵੀ ਦੌਰ ਸੀਗਾ ਉਸ ਵੇਲੇ।
ਜੀ।
ਤਾਂ ਸੁਰਿੰਦਰ ਛਿੰਦਾ ਵੀ ਉਸ ਵੇਲੇ ਤਾਂ ਨਵਾਂ ਨਵਾਂ ਮਾਰਕੀਟ 'ਚ ਆਇਆ ਸੀ, ਕਿਉਂਕਿ ਮੈਂ ਪਹਿਲਾਂ ਮਾਰਕੀਟ 'ਚ ਸੀ।
ਜੀ ਬਿਲਕੁਲ।
ਤਾਂ ਉਹਨਾਂ ਨੇ ਮਤਲਬ ਕੋਸ਼ਿਸ਼ ਕੀਤੀ ਵੀ ਗਰੁੱਪ ਬਣਾ ਲਈਏ, ਤਾਂ ਕਾਫੀ ਦੇਰ ਫਿਰ ਮੈਂ ਉਹਦੇ ਨਾਲ ਵੀ ਕੰਮ ਕੀਤਾ।
ਜੀ।
ਮੇਰੇ ਖਿਆਲ ਵਿੱਚ ਕੁਲਦੀਪ ਮਾਣਕ ਨਾਲੋਂ ਜ਼ਿਆਦਾ ਰਿਕਾਰਡਿੰਗ ਮੇਰੀ ਸੁਰਿੰਦਰ ਛਿੰਦੇ ਨਾਲ ਹੈ,
ਅੱਛਾ।
ਕਿਉਂਕਿ ਇਹਦੇ ਨਾਲ ਮੈਂ ਕਾਫੀ ਟਾਈਮ ਕੰਮ ਕੀਤਾ। ਤਾਂ ਹਿੱਟ ਰਿਕਾਰਡਿੰਗ ਹੈ ਉਸ ਵੇਲੇ ਦੀ ਸਾਡੀ।
ਜੀ।
ਫੌਜੀ ਫੌਜਣ ਦਾ ਗੀਤ ਬੜਾ ਹਿੱਟ ਹੋਇਆ ਸੀ ਸਾਡਾ, ਨਿੱਕੀ ਨਿੱਕੀ ਪੈਂਦੀ ਸੀ ਕਣੀ।
ਜੀ।
ਤਾਂ ਜਿਊਣਾ ਮੋੜ ਸਾਡਾ ਬੜਾ ਹਿੱਟ ਰਿਹਾ, ਉਹਦੇ 'ਚ ਗੀਤ ਮੇਰਾ ਇੱਕੋ ਹੀ ਸੀਗਾ ਭਾਵੇਂ ਸੋਲੋ ਸਟੋਰੀ ਦੇ ਹਿਸਾਬ ਨਾਲ, ਪਰ ਉਹ ਬਹੁਤ ਹਿੱਟ ਰਿਹਾ।
ਅੱਛਾ। ਓਕੇ।
ਤਾਂ ਡਿਊਟ ਕਾਫੀ, ਕੀ ਕਹਿੰਦੇ ਹੁੰਦੇ ਆ, ਚਾਹ ਦੀ ਘੁੱਟ ਪਿਲਾਇਆ ਕਰ, ਦਿਓ, ਜੇਠ ਦਾ ਅਤੇ ਭਰਜਾਈ ਦਾ ਗੀਤ ਸੀਗਾ।
ਜੀ।
ਮਤਲਬ ਇੱਦਾਂ ਹੁਣ ਮੈਂ ਜੇ ਗਿਣਨ ਲੱਗੀ ਤਾਂ ਬਹੁਤ ਟਾਈਮ ਲੱਗ ਜਾਣਾ।
ਜੀ ਬਿਲਕੁਲ।
ਮਤਲਬ ਸਭ ਤੋਂ ਜ਼ਿਆਦਾ ਰਿਕਾਰਡਿੰਗ ਮੇਰੀ ਸੁਰਿੰਦਰ ਛਿੰਦੇ ਨਾਲ ਹੈ।
ਇਹਨਾਂ ਤੋਂ ਇਲਾਵਾ ਹੋਰ ਕਿਸੇ ਕਲਾਕਾਰ ਨਾਲ ਬਹੁਤ ਵਧੀਆ ਰਹੇ ਹੋ ਤੁਸੀਂ?
ਥੋੜ੍ਹੀ ਦੇਰ ਮੇਰਾ ਟਾਈਮ ਕੁਲਦੀਪ ਕੁਲਦੀਪ ਪਾਰਸ ਨਾਲ ਵੀ ਗਾਇਆ ਮੈਂ।
ਠੀਕ।
ਪਰ ਗਾਇਆ ਥੋੜ੍ਹੀ ਦੇਰ ਹੈ। ਉਦੋਂ ਉਹ ਹੈ ਤਾਂ ਸੁਰਿੰਦਰ ਛਿੰਦੇ ਦਾ ਸ਼ਾਗਿਰਦ ਸੀ, ਮੇਰੇ ਮਤਲਬ ਘਰੇ ਰਹਿੰਦੇ ਰਹੇ ਆ, ਬੱਚਿਆਂ ਵਾਂਗੂ ਰੱਖੇ ਅਸੀਂ ਉਹਨਾਂ ਨਾਲ।
ਜੀ। ਜੀ।
ਪਰ ਜਦੋਂ ਉਹ ਗਾਉਣ ਲੱਗਿਆ ਸੀਗਾ ਅਤੇ ਜਿੱਦਾਂ ਉਹਨੂੰ ਸਪੋਰਟ ਦੇਣੀ ਸੀਗੀ ਵੀ ਨਵਾਂ ਬੱਚਾ ਹੈ ਅਤੇ ਵੀ ਚੱਲ ਆਪਣਾ ਬੱਚਾ ਕਰਕੇ ਵੀ ਇਹਨੂੰ ਸਪੋਰਟ ਹੋਵੇ, ਮੈਂ ਕਾਫੀ ਦੇਰ ਦੋ ਤਿੰਨ ਸਾਲ ਉਹਦੇ ਨਾਲ ਕੰਮ ਕੀਤਾ।
ਜੀ। ਅੱਛਾ, ਜਿਸ ਤਰ੍ਹਾਂ ਤੁਹਾਡਾ ਉਸ ਟਾਈਮ ਦਾ ਜੋ ਵੀ ਦੌਰ ਰਿਹਾ, ਜਿਸ ਤਰ੍ਹਾਂ ਵੀ ਤੁਸੀਂ ਗੀਤਕਾਰਾਂ ਦੇ ਨਾਲ ਕੰਮ ਕੀਤਾ ਹੈ, ਵਧੀਆ ਰਿਹਾ, ਵਧੀਆ ਵਿਚਰੇ ਹੋ ਤੁਸੀਂ। ਅਤੇ ਹੁਣ ਅਸੀਂ ਤੁਹਾਡੇ ਜੀ ਆਉਣ ਵਾਲੇ ਪ੍ਰੋਜੈਕਟ ਦੀ ਗੱਲ ਕਰਦੇ ਹਾਂ। ਤੁਸੀਂ ਨਵਾਂ ਗਾਣਾ ਕਿਹੜਾ ਲੈ ਕੇ ਆ ਰਹੇ ਹੋ, ਕੀ ਕਿਸ ਤਰ੍ਹਾਂ ਦਾ ਹੈਗਾ?
ਨਵਾਂ ਪ੍ਰੋਜੈਕਟ ਇਸ ਵੇਲੇ ਤਾਂ ਸਾਡਾ ਗਿਆਰਾਂ ਫਰਵਰੀ ਨੂੰ ਰਿਲੀਜ਼ ਹੋ ਰਿਹਾ ਗਾਣਾ ਡਿਊਟ ਸ਼ਾਮ ਹੀਰ ਸਤਵੀਰ ਨਾਲ, ਚੋਬਰ। ਇਹਦਾ ਇਹਦੇ ਨਾਲ ਸ਼ਾਮ ਹੀਰ ਸਤਵੀਰ ਨਾਲ ਇੱਕ ਗੀਤ ਮੇਰਾ ਪਹਿਲਾਂ ਆ ਚੁੱਕਿਆ ਡਿਮਾਂਡ।
ਜੀ।
ਉਹ ਮਤਲਬ ਉਸ ਟਾਈਮ ਤਾਂ ਬਹੁਤ ਜ਼ਿਆਦਾ ਹਿੱਟ ਹੋਇਆ, ਕਿਉਂਕਿ ਮਹੀਨੇ ਕੁ ਦੇ ਵਿੱਚ ਵਿੱਚ ਮੇਰਾ ਖਿਆਲ ਉਹਨੇ ਤਿੰਨ ਲੱਖ ਵਿਊ ਬਣਾ ਲਏ ਸੀ। ਬਹੁਤ ਵਧੀਆ ਰਿਹਾ ਉਹ। ਉਹਦੇ ਤੋਂ ਹੀ ਥੋੜ੍ਹਾ ਬਈ ਇਹ ਲੜੀ ਚੱਲਦੀ ਰਹੇ ਅਤੇ ਦੂਸਰਾ ਡਿਊਟ ਸਾਡਾ ਚੋਬਰ ਆ ਰਿਹਾ।
ਜੀ। ਕੀ ਅਤੇ ਚੋਪ ਮਤਲਬ ਹੋ ਗਿਆ ਤਿਆਰ ਲਗਭਗ, ਕਦੋਂ ਤੱਕ ਆਏ?
ਇਹ ਇਹ ਗਿਆਰਾਂ ਫਰਵਰੀ ਨੂੰ ਰਿਲੀਜ਼ ਹੋ ਜਾਏਗਾ ਜੀ। ਪੋਸਟਰ ਰਿਲੀਜ਼ ਕਰਤਾ ਅਸੀਂ ਅਤੇ ਗਿਆਰਾਂ ਫਰਵਰੀ ਨੂੰ ਇਹ ਗੀਤ ਵੀ ਸੁਣੋਗੇ ਤੁਸੀਂ, ਪਸੰਦ ਵੀ ਕਰੋਗੇ, ਕਿਉਂਕਿ ਸਾਡੀ ਪਸੰਦ ਅਸੀਂ ਉਹ ਨਬਜ਼ 'ਤੇ ਹੱਥ ਰੱਖ ਕੇ ਤੁਰਦੇ ਹਾਂ ਦਰਸ਼ਕਾਂ ਦੇ, ਤਾਂ ਸਾਨੂੰ ਉਮੀਦ ਹੁੰਦੀ ਹੈ ਵੀ ਜਿੱਦਾਂ ਉਹ ਗੀ ਗੀਤ ਹਿੱਟ ਗਿਆ, ਇਹ ਵੀ ਗੀਤ ਹਿੱਟ ਜਾਏਗਾ।
ਜੀ। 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 ਜੀ, ਤੁਸੀਂ ਬਹੁਤ ਵਧੀਆ ਲੱਗੇ ਗੱਲਬਾਤ ਕਰਕੇ। ਇਸ ਦੇ ਨਾਲ ਹੀ ਅਸੀਂ ਗੱਲ ਕਰਨਾ ਚਾਹੂੰਗੀ ਕਿ ਜਿਸ ਤਰੀਕੇ ਦੇ ਨਾਲ ਗੀਤਾਂ ਹੁਣ ਆਉਂਦੇ ਹੈਗੇ ਨਾ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਤੁਸੀਂ ਕਿਹਾ ਕਿ ਵੀ ਬਹੁਤ ਮਤਲਬ ਕਿ ਸੱਭਿਆਚਾਰਤਾ ਗਾਣਿਆਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ, ਤੇ ਤੁਸੀਂ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ, ਜਿਹੜੇ ਬੱਚੇ ਸਿੱਖਣ ਦਾ ਵੀ ਸ਼ੌਂਕ ਰੱਖਦੇ ਨੇ ਸਿੰਗਿੰਗ ਦਾ, ਉਹਨਾਂ ਨੂੰ ਵੀ ਇੱਕ ਸੁਨੇਹਾ, ਮੈਸੇਜ?
ਸੁਨੇਹਾ ਉਹਨਾਂ ਨੂੰ ਇਹੀ ਦਿੱਤੇ ਜਾ ਸਕਦੇ ਆ ਕਿ ਜੇ ਸਿੱਖ ਕੇ ਮਾਰਕੀਟ ਵਿੱਚ ਆਓ ਤਾਂ ਬਹੁਤ ਵਧੀਆ ਗੱਲ।
ਜੀ।
ਇੱਕ ਗਾਣੇ ਦਾ ਚੱਲਣ ਦਾ ਜਾਂ ਪੈਸੇ ਬਣਾਉਣ ਦਾ ਲਾਲਚ ਨਾ ਕਰਕੇ ਤੁਸੀਂ ਸੋਚ ਵਿਚਾਰ ਕੇ ਆਪਣਾ ਪਿਛੋਕੜ ਨਾ ਭੁੱਲ ਕੇ ਸੱਭਿਆਚਾਰ ਨੂੰ ਮੁੱਖ ਰੱਖ ਕੇ ਜੇ ਆਪਾਂ ਇਸ ਟਾਈਪ ਦੇ ਗੀਤ ਗਾਈਏ ਤਾਂ ਉਹ ਬਹੁਤ ਵਧੀਆ, ਕਿਉਂਕਿ ਜਿਹੜਾ ਸਿੱਖ ਕੇ ਬੱਚਾ ਇਸ ਮਾਰਕੀਟ ਵਿੱਚ ਆਉਂਦਾ ਨਾ, ਉਹ ਮਾਰ ਨਹੀਂ ਖਾਂਦਾ ਕਿਤੇ।
ਜੀ। ਜੀ। ਜੀ।
ਅਤੇ ਜੇ ਆਪਾਂ ਐਂ ਹੀ ਉੱਠ ਕੇ ਆ ਗਏ ਵੀ ਚੱਲ ਦੋ ਚਾਰ ਗਾਣੇ ਤਿਆਰ ਕਰ ਲਏ ਆ ਅਤੇ ਚਲੋ ਗਾਓ ਜੀ, ਉਹ ਗਲਤ ਗੱਲ ਹੋ ਜਾਂਦੀ ਹੈ।
ਜੀ।
ਸਿੱਖਿਆ ਬੰਦਾ ਨਹੀਂ ਮਾਰ ਖਾਊਗਾ ਕਿਤੇ।
ਵੀ ਜੇ ਇਸ ਲਾਈਨ ਦੇ ਵਿੱਚ ਆਉਣਾ ਹੈ ਤਾਂ ਥੋੜ੍ਹੀ ਸਿਖਲਾਈ ਲੈ ਕੇ ਹੀ।
ਇਹ ਸਿਖਲਾਈ ਲੈ ਕੇ ਆਉਣਾ ਚਾਹੀਦਾ। ਉਹ ਕਹਿੰਦੇ ਹੁੰਦੇ ਆ ਨਾ, ਗੁਰੂ ਬਿਨਾਂ ਗਤ ਨਹੀਂ।
ਜੀ ਬਿਲਕੁਲ।
ਗੁਰੂ ਜ਼ਰੂਰ ਹੋਣਾ ਚਾਹੀਦਾ, ਗੁਰੂ ਤੋਂ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ ਅਤੇ ਸੋਚ ਸਮਝ ਕੇ ਇਸ ਲਾਈਨ 'ਚ ਅੱਗੇ ਵਧਣਾ ਚਾਹੀਦਾ।
ਮੈਮ, ਜਿਸ ਤਰ੍ਹਾਂ ਤੁਸੀਂ ਨਵਾਂ ਗਾਣਾ ਲੈ ਕੇ ਆ, ਚੋਬਰ ਦੀ ਗੱਲ ਕੀਤੀ ਹੈ, ਤਾਂ ਮੈਂ ਚਾਹੂੰਗੀ ਕਿ ਨਵੇਂ ਗੀਤ ਦੇ ਵੀ ਦੋ ਬੋਲ ਤੁਸੀਂ ਗਾ ਕੇ ਸੁਣਾਓ।
ਤੁਹਾਨੂੰ ਮੈਂ ਦੋ ਚਾਰ ਲਾਈਨਾਂ ਸੁਣਾ ਦਿੰਦੀ ਹਾਂ, ਕਿਉਂਕਿ ਰਿਲੀਜ਼ ਕਰਨ ਤੋਂ ਪਹਿਲਾਂ ਸਾਰਾ ਸੁਣਾਉਣਾ ਨਹੀਂ ਅਸੀਂ, ਹੈ ਨਾ?
ਜੀ ਜੀ ਬਿਲਕੁਲ।
ਮੈਂ ਤੁਹਾਨੂੰ ਆਪਣੇ ਬੋਲ ਚਾਰ ਲਾਈਨਾਂ ਸੁਣਾ ਦਿੰਦੀ ਹਾਂ। ਨਖਰਾ ਮੇਰਾ ਲਾਵਾ ਤੇ ਅੱਗ ਸੱਜਣਾ, ਨਖਰਾ ਮੇਰਾ ਲਾਵਾ ਤੇ ਅੱਗ ਸੱਜਣਾ, ਮੈਨੂੰ ਕਹਿੰਦੇ ਹੁਸਨਾਂ ਦਾ ਵਗ ਸੱਜਣਾ, ਬਾਰ ਬਾਰ ਸਾਡੀ ਵਿੱਚ ਗਲੀ ਦੇ ਗੇੜਾ ਨਾ ਤੂੰ ਰੱਖ ਸੱਜਣਾ, ਮੇਰੇ ਰੂਸ ਦਿਆਂ ਹਥਿਆਰਾਂ ਨਾਲੋਂ ਵੱਧ ਬਰੂਦੀ ਅੱਖ ਸੱਜਣਾ, ਰੂਸ ਦਿਆਂ ਹਥਿਆਰਾਂ ਨਾਲੋਂ ਵੱਧ ਬਰੂਦੀ ਅੱਖ ਸੱਜਣਾ।
ਕਿਆ ਬਾਤ ਹੈ। ਅੱਛਾ ਮੈਮ, ਇਹ ਇੱਕ ਮੇਰੇ ਜ਼ਿਹਨ 'ਚ ਹੋਰ ਵੀ ਸਵਾਲ ਆ ਰਿਹਾ ਸੀ ਕਿ ਅਸੀਂ ਅੱਜ ਦੇ ਜ਼ਮਾਨੇ ਜਦੋਂ ਗੀਤਕਾਰਾਂ ਨੂੰ ਦੇਖਦੇ ਹਾਂ ਨਾ, ਗਾਣੇ ਗਾਉਂਦੇ ਨਾਲ ਨਾਲ ਉਹਨਾਂ ਨੂੰ ਐਕਟਿੰਗ ਦਾ ਵੀ ਸ਼ੌਂਕ ਆ ਜਾਂਦਾ, ਤੁਸੀਂ ਨਹੀਂ ਕਦੇ ਇੱਦਾਂ ਦਾ ਸ਼ੌਂਕ ਰੱਖਿਆ?
ਜਿਸ ਦੌਰ 'ਚ ਮੈਂ ਗਾਣਾ ਸ਼ੁਰੂ ਕੀਤਾ ਸੀ ਉਸ ਵੇਲੇ, ਖੈਰ ਇਹ ਤਾਂ ਫਿਰ ਕਹਾਣੀ ਗੱਲਬਾਤ ਬਹੁਤ ਲੰਬੀ ਚੌੜੀ ਹੈ, ਕੁੜੀਆਂ ਨੂੰ ਜ਼ਿਆਦਾ ਅੱਗੇ ਆਉਣ ਨਹੀਂ ਸੀ ਦਿੰਦੇ।
ਜੀ, ਜੀ।
ਤਾਂ ਜੇ ਕੋਈ ਇੱਦਾਂ ਦਾ ਸ਼ੌਕ ਹੁੰਦਾ ਵੀ ਸੀ ਤਾਂ ਉਹ ਦੱਬਿਆ ਰਹਿ ਜਾਂਦਾ ਸੀ, ਕਿਉਂਕਿ ਸਟੇਜ 'ਤੇ ਤਾਂ ਬਸ ਉਹ ਓਨੀ ਕੁ ਐਕਟਿੰਗ ਹੁੰਦੀ ਸੀ ਜਿੰਨਾ ਕੁ ਗਾਣਾ ਗਾ ਰਹੇ ਉਹਦੇ ਹਿਸਾਬ ਨਾਲ ਜਿੰਨੀ ਕੁ ਚਾਹੀਦੀ ਆ।
ਜੀ।
ਤਾਂ ਸਟੇਜ ਪਾਸ ਸੀ।
ਤੇ ਫਿਰ ਉਸ ਦਬਾਅ ਕਰਕੇ ਤੁਸੀਂ ਵੀ ਕਿਤੇ ਨਾ ਕਿਤੇ ਫਿਰ ਕਿਤੇ ਐਕਟਿੰਗ ਦਾ ਸ਼ੌਂਕ ਰਿਹਾ ਹੋਵੇ ਮਨ ਦੇ ਵਿੱਚ ਤਾਂ? ਲੇਕਿਨ
ਨਹੀਂ, ਵੈਸੇ ਵੀ ਮੈਨੂੰ ਐਕਟਿੰਗ ਦਾ ਸ਼ੌਕ ਇੰਨਾ ਹੈ ਨਹੀਂ ਸੀ।
ਠੀਕ।
ਅਤੇ ਬਾਕੀ ਜਿੰਨਾ ਕੁ ਕਰ ਲਈਦਾ ਸੀ ਉਨਾ ਕੁ ਸਟੇਜ ਦੇ ਹਿਸਾਬ ਨਾਲ, ਗਾਣੇ ਦੇ ਹਿਸਾਬ ਨਾਲ ਕਰ ਲਈਦਾ ਸੀ। ਵੀ ਸਾਨੂੰ ਇਸ ਲਾਈਨ ਦੇ ਵਿੱਚ ਕਿਸੇ ਨੇ ਹੱਲਾਸ਼ੇਰੀ ਨਹੀਂ ਦਿੱਤੀ ਵੀ ਤੁਸੀਂ ਇਹ ਵੀ ਕਰੋ, ਇਹ ਵੀ ਕਰ ਲਓ।
ਜੀ।
ਉਹ ਪਿੱਛੇ ਰੱਖਦੇ ਸੀ, ਬਸ ਗੀਤ ਗਾਇਆ ਤੇ ਕੁੜੀ ਪਾਸੇ।
ਮਤਲਬ ਤੁਸੀਂ ਵੀ ਠੀਕ ਹੈ, ਫਿਰ ਸਿੰਗਿੰਗ ਨੂੰ ਹੀ ਆਪਣਾ ਮੁੱਖ ਰੱਖ ਕੇ ਤੁਸੀਂ।
ਹਾਂਜੀ ਹਾਂਜੀ, ਬਸ ਸਿੰਗਿੰਗ ਹੀ ਮੁੱਖ ਰਹੀ ਹੈ, ਤਾਂ ਉਹਦੇ 'ਚ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਕਾਮਯਾਬੀ ਹਾਸਲ ਕੀਤੀ ਹੈ।
ਗੁਲਸ਼ਨ ਮੈਮ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਗਾਇਕੀ ਦੇ ਬਹੁਤ ਸਾਰੇ ਗੁਣ ਤੁਸੀਂ ਅੱਜ ਦੱਸੇ ਨੇ ਕਿ ਕਿਸ ਤਰ੍ਹਾਂ ਦੇ ਗੀਤ ਗਾਉਣੇ ਚਾਹੀਦੇ, ਕਿਸ ਤਰ੍ਹਾਂ ਸਿੰਗਿੰਗ ਲਾਈਨ ਦੇ ਵਿੱਚ ਆਉਣਾ ਚਾਹੀਦਾ। ਨਾਲੇ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਬਹੁਤ ਬਹੁਤ ਸ਼ੁਕਰੀਆ।
ਜੀ।